ਚਲਦੀ ਆਟੋਮੈਟਿਕ ਅੱਖ ਪ੍ਰੋਹਿਬਿਟਡ ਬੋਰ ਤੇਰੀ।
So guys, welcome back to our YouTube channel. ਤੇ ਅੱਜ ਅਸੀਂ ਲੈ ਕੇ ਆਏ ਹਾਂ ਫਿਫਥ ਵਲੌਗ, ਜਿਹਦੇ ਵਿੱਚ ਕਿ ਅੱਜ ਅਸੀਂ ਜਾ ਰਹੇ ਹਾਂ ਰਿਜ਼ਿਊਮੇ ਵੰਡਣ ਤੇ ਅਸੀਂ ਹਾਂ, ਜਾਵਾਂਗੇ ਅੱਜ, ਕਿਵੇਂ ਕਿਵੇਂ ਧੱਕੇ ਖਾਂਦੇ ਆ ਅਸੀਂ, ਕਿੱਥੇ ਕਿੱਥੇ ਜਾਂਦੇ ਆ ਰਿਜ਼ਿਊਮੇ ਵੰਡਣ, ਦੇਖਦੇ ਆ ਕੀ ਬਣਦਾ ਹੈ ਕੀ ਨਹੀਂ, ਹਾਂ,
ਕੰਮ ਲੱਭਣ ਦੇਖਦੇ ਆ ਸਾਨੂੰ ਮਿਲਦਾ ਹੀ। ਕਿਹੋ ਜਿਹਾ ਐਕਸਪੀਰੀਅੰਸ ਹੋਗਾ। ਤਾਂ ਮੇਰਾ ਤਾਂ ਅੱਜ ਫਸਟ ਡੇ ਹੈ ਕਿ ਮੈਂ ਫਸਟ ਡੇ ਬਾਅਦ ਚੱਲੇ ਹਾਂ।
ਵੈਸੇ ਤਾਂ ਗਾਇਸ ਸਾਨੂੰ 4 ਮਹੀਨੇ ਹੋ ਚੁੱਕੇ ਅਸੀਂ ਇਹ ਚੀਜ਼ਾਂ ਕੰਟੀਨਿਊਸਲੀ ਕਰਦੇ ਨੂੰ, ਪਰ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਕਿੱਦਾਂ।
ਇਹੀ ਕੰਮ ਕਰਦੇ ਫਿਰ ਰਹੇ। ਅੱਜ ਸਾਡਾ ਇਹ ਜਿਹੜਾ ਐਕਸਪੀਰੀਅੰਸ ਹੈ ਉਹ ਅਸੀਂ ਅੱਜ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕਿੱਦਾਂ ਕਿੱਦਾਂ ਅਸੀਂ ਜਾਂਦੇ ਆ, ਕੀ ਕੁਛ ਕਰਦੇ ਆ।
ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਤੇ ਬਣੇ ਰਹੋ ਸਾਡੇ ਨਾਲ ਵਲੌਗ 'ਚ ਐਂਡ ਤੱਕ ਤੇ ਪੂਰਾ ਵਲੌਗ ਜ਼ਰੂਰ ਦੇਖਿਓ।
ਦੇਖੋ, ਅਸੀਂ ਕੰਮ ਲੱਭਣ ਜਾ ਰਹੇ ਹਾਂ, ਪਰ ਸਾਨੂੰ ਇਹ ਨਹੀਂ ਪਤਾ ਵੀ ਸਾਡੇ ਰਿਜ਼ਿਊਮ ਕਿੱਥੇ ਜਿਹੜੇ ਅਸੀਂ ਵੰਡ ਕੇ ਆਉਣੇ ਆ। ਤਿਆਰ ਹੋ ਗਏ ਆ ਤੇ ਉਹ ਅਜੇ ਤਾਈਂ ਅਸੀਂ ਲੱਭੇ ਨਹੀਂ।
ਬਸ।
ਲੱਭੋ ਲੱਭੋ ਛੇਤੀ ਕਿ
ਤੋ ਦੇਖ ਲਓ ਗਾਇਸ,
ਅੱਜ ਬਹੁਤ ਸਨੋ ਵੀ ਪਈ ਹੈ।
ਕਿਹੋ ਜਿਹਾ। ਪ੍ਰੈਸਟੋ ਮਿਲ ਗਿਆ ਆਪਣਾ?
ਪ੍ਰੈਸਟੋ ਮੇਰੇ ਕੋਲ ਤਾਂ ਮੇਰਾ ਹੈਗਾ, ਤੁਹਾਡਾ ਦੇਖੋ।
ਸਨੋ ਕੋਟ ਪਾ ਕੇ ਜਾਣਾ, ਸਨੋ ਕੋਟ ਪਾ ਕੇ ਜਾਣਾ।
ਮੇਰਾ ਵੀ ਦੇਖ, ਮੇਰਾ ਵੀ ਤੇਰੇ ਕੋਲ ਹੀ ਹੋਊਗਾ। ਮਿਲ ਗਿਆ, ਮਿਲ ਗਿਆ, Thank God. Gloves ਵੀ।
ਮੇਰੇ ਲਈ ਵੀ ਦੇ ਦੇ ਕੈਪ।
ਮੇਰੇ ਕੋਲ ਹੈ ਨਹੀਂ,
ਦੇਖੋ, ਕੈਪਸ ਹੱਥ 'ਚ ਫੜੀਆਂ ਵੀ ਆਉਂਦੇ ਹੋਏ ਲੈ ਲਾਂਗੇ, ਜਾਂਦੇ ਹੋਏ ਸਾਡੀ ਸਕਿਨ ਹੀ ਨਹੀਂ ਖਰਾਬ ਹੋਣੀ ਚਾਹੀਦੀ।
ਸਕਿਨ ਹੀ ਨਹੀਂ ਗਈ।
ਗਾਇਸ, ਹੋਰ ਕੀ ਨਹੀਂ ਖਰਾਬ ਹੋਣੀ ਚਾਹੀਦਾ।
ਮੇਰਾ ਕੌਨਫੀਡੈਂਸ ਜਿਹਾ ਲੋ ਹੋ ਜਾਂਦਾ ਨਾ ਫਿਰ ਟੋਪੀ ਲਾ ਕੇ, ਤਾਂ ਕਰਕੇ।
ਹਾਂ, ਕੈਪ ਲੈ ਨਾ। ਲੋ, ਮੂੰਹ ਮਿੱਠਾ ਕਰੋ, ਸਾਰਾ ਕੁਝ ਸ਼ੁਭ ਸ਼ੁਭ ਹੋਊਗਾ।
Thank you.
Okay, ਚਲੋ ਮਿਲਦੇ ਹੁਣ ਬਾਹਰ ਜਾ ਕੇ।
ਐਂਡ ਤੱਕ
ਉਹ ਜੀ, ਹੁਣ ਅਸੀਂ ਹੋ ਗਏ ਪੂਰੇ ਤਿਆਰ, ਬੈਗ ਬੂਗ ਟੰਗ ਕੇ ਹੁਣ ਅਸੀਂ ਚੱਲਦੇ ਹਾਂ।
ਚੱਕ ਲਓ ਬੈਗ।
ਅੱਜ ਤਾਂ ਬਾਹਰ ਧੁੱਪ ਵੀ ਨਿਕਲੀ ਹੋਈ ਆ ਬਾਹਰ,
ਪਰ ਇੱਥੇ ਇਸ ਧੁੱਪ ਦਾ ਕੋਈ ਫਾਇਦਾ ਨਹੀਂਗਾ, ਬਸ ਦੇਖਣ ਨੂੰ ਧੁੱਪ ਲੱਗਦੀ ਹੈ, ਬਟ ਕੋਈ ਫਾਇਦਾ ਹੈ ਨਹੀਂ ਇੰਨਾ ਇਹਦਾ।
ਕਿਉਂਕਿ ਬਾਹਰ ਠੰਡੀ ਹਵਾ ਚੱਲ ਰਹੀ ਹੈ ਤਾਂ ਠੰਡੀ ਹਵਾ 'ਚ ਤਾਂ ਠੰਡ ਹੀ ਲੱਗੂਗੀ, ਚਾਹੇ ਧੁੱਪ ਨਿਕਲੀ ਹੈ ਚਾਹੇ ਨਹੀਂ ਨਿਕਲੀ।
ਯੈਸ, ਬਹੁਤ ਜ਼ਿਆਦਾ। ਪਾਰਕ ਜਿੱਥੇ ਅਸੀਂ ਕਦੇ ਵੀ ਨਹੀਂ ਆਏਗੇ,
ਦੇਖੋ ਗਾਇਸ, ਦੋ ਤਰ੍ਹਾਂ ਦਾ ਵੈਦਰ, ਇੱਧਰ ਸਨ ਆ, ਉੱਧਰ ਬੱਦਲ ਆ।
ਦੇਖੋ ਦੇਖੋ, ਇਹ ਪਾਰਕ ਜਦੋਂ ਗਰਮੀਆਂ ਹੋਣੀਆਂ ਮੇ ਵੀ ਉਦੋਂ ਇੱਥੇ।
ਉਧਰ ਬਦਲਾ ਹੈ।
ਸੋ ਬੱਸ ਆ ਰਹੀ ਹੈ।
ਪ੍ਰੈਸਟੋ ਹੈਗਾ ਨਾ,
ਯੈਸ, ਪ੍ਰੈਸਟੋ ਕੱਢ ਲਓ ਆਪਦੇ ਆਪਦੇ, ਕੱਢੋ ਪ੍ਰੈਸਟੋ।
ਉਹ ਬਸ
ਗਲਤ ਬੱਸ ਤੇ ਚੜ੍ਹਨ ਦਾ ਨਤੀਜਾ ਹੁਣ ਅਸੀਂ ਖੜੋ।
ਅਸੀਂ ਆ ਗਏ ਗਲਤ ਬੱਸ ਤੇ, ਆ ਲੈ ਕੇ ਆ ਗਿਆ ਸਾਡਾ ਮੈਪ ਵਾਲਾ ਬੰਦਾ, ਸਾਨੂੰ ਗਲਤ ਲੈ ਕੇ ਆ ਗਿਆ।
ਦੇਖੋ ਜੀ, ਟਿਫਨ ਵਾਲਾ ਪੈਂਪਲੇਟ ਦੇਖ ਕੇ। ਤੁਹਾਡੇ ਕੋਈ ਵਿਚਾਰ, ਮੰਨੂ ਜੀ?
आपको भी टिफिन सर्विस चाहिए।
ਬਸ ਕਰਦੇ ਆ ਸ਼ੁਰੂ, ਭਾਂਡੇ ਲੈਣ ਜਾ ਰਹੇ ਹਾਂ ਗਾਇਸ ਅਸੀਂ ਕੰਮ।
Language of English, Punjabi, Hindi and Urdu. ਸੋ ਹੁਣ ਤਾਂ ਸ਼ੁਕਰ ਆ ਆਪਾਂ ਫਾਈਨਲੀ ਪਹੁੰਚ ਗਏ ਹਾਂ ਸਹੀ ਸਟਾਪ ਤੇ। ਇਹ ਹੈਗਾ ਸਾਡਾ।
ਉਹ ਹੋਇਆ ਨਹੀਂ ਹੋਇਆ।
ਕੀ ਨਹੀਂ ਹੋਇਆ?
ਉਧਰ ਕੀਤਾ।
ਵੇਟ ਕਰਦੇ ਹੋਏ। ਇੱਥੇ ਵੰਡਣੇ ਅਸੀਂ ਰਿਜ਼ਿਊਮ। ਇੰਨੀ ਵੀ ਮਾੜੀ ਕਿਸੇ ਨਾਲ ਨਾ ਹੋਵੇ, ਪਤਾ ਨਹੀਂ ਸਾਡੇ ਨਾਲ ਹੀ ਇੰਨੀ ਕਿਉਂ ਮਾੜੀ ਹੁੰਦੀ ਹੈ ਹਰ ਵਾਰੀ।
ਅਸੀਂ
ਅਸੀਂ ਹੁਣ ਕਰਾਂਗੇ ਇੱਥੇ ਅਪਲਾਈ ਆਨਲਾਈਨ ਹੀ। ਇੰਨੀ ਮੁਸ਼ਕਿਲ ਨਾਲ ਆਏ ਅਸੀਂ ਫਿਰ ਵੀ। ਚਲੋ ਆਨਲਾਈਨ ਅਪਲਾਈ ਕਰਦੇ ਹਾਂ।
ਦੇਖਦੇ ਹਾਂ ਕੀ ਬਣਦਾ। ਦੇਖੋ, ਹੁਣ ਥੋੜਾ ਟਾਈਮ ਪਹਿਲਾਂ ਤਾਂ ਇੰਨੀ ਸਨੋ ਪੈ ਰਹੀ ਸੀ, ਹੁਣੇ ਜਸਟ ਨਾਓ ਧੁੱਪ ਵੀ ਨਿਕਲ ਆਈ ਹੈ। ਹੁਣ ਅਸੀਂ ਉੱਪਰ ਗਏ ਸੀ ਜੌਬ ਏਜੰਸੀ 'ਚ, ਉੱਥੇ ਤਾਂ ਸਾਡਾ ਕੰਮ ਹੋਇਆ ਨਹੀਂ, ਸੋ ਹੁਣ ਅਸੀਂ ਇੱਥੇ ਵਿਜ਼ਿਟ ਕਰਦੇ ਹਾਂ। ਨਹੀਂ ਵੈਸੇ ਹੁਣ ਸਾਨੂੰ ਟੋਪੀਆਂ ਲੈਣੀਆਂ ਪੈਣੀਆਂ।
ਹੁਣ ਕਰਕੇ
ਪਿੱਛੋਂ ਦੇਖੀ, ਉੱਪਰੋਂ ਉੱਪਰੋਂ ਕਿੰਨਾ ਸੋਹਣਾ ਆ ਰਿਹਾ।
ਹੁਣ ਲੈਣੀਆਂ ਪੈ ਰਹੀਆਂ ਟੋਪੀਆਂ ਸਾਨੂੰ।
ਠੰਡ ਬਹੁਤ ਹੈ, ਹੱਥ ਵੀ ਸੁੰਨੇ ਹੋ ਰਹੇ, ਇੰਨੀ ਜ਼ਿਆਦਾ ਠੰਡ ਹੈ ਵੀ ਹਾਂ, ਠੰਡ ਹੈਗੀ ਇੱਥੇ। ਅਦਰਵਾਈਜ਼ ਜਦੋਂ ਅੰਦਰ ਬੈਠੇ ਰਹੀਦਾ ਅਸੀਂ, ਉਦੋਂ ਤਾਂ ਪਤਾ ਹੀ ਨਹੀਂ ਲੱਗਦਾ ਵੀ ਠੰਡ ਹੈਗੀ ਆ। ਹੁਣ ਅਸੀਂ ਪਹੁੰਚ ਗਏ ਹਾਂ ਸਾਡੀ
ਹੁਣ ਅਸੀਂ ਆਏ ਆ ਦੂਜੀ ਲੋਕੇਸ਼ਨ ਤੇ, ਉੱਥੇ ਦੇਖਦੇ ਹਾਂ ਕੀ ਬਣਦਾ ਹੈ।
ਜੋ ਹਾਂ, let's see.
ਉੱਥੋਂ ਦਾ ਵੀ ਐਕਸਪੀਰੀਅੰਸ ਸ਼ੇਅਰ ਕਰਦੇ ਹਾਂ ਕਿ ਕੁਝ ਬਣਦਾ ਹੈ ਕਿ ਨਹੀਂ।
ਕਿ ਪਿਛਲੀ ਵਾਰ ਵਾਂਗੂ ਉੱਥੇ ਵੀ ਕਲੋਜ਼ ਲਿਖਿਆ ਹੋਊਗਾ।
ਹਾਂ, ਕਿੰਨੀਆਂ ਕੁ ਹੈਗੀਆਂ ਇੱਥੇ? ਹੈਗੀਆਂ ਤਿੰਨ ਚਾਰ ਏਜੰਸੀਆਂ। ਓਕੇ, ਮੌਸਮ ਕਿੰਨਾ ਘੈਂਟ ਹੈ ਨਾ।
ਹਾਂ, ਪਿੱਛੋਂ ਵੈਦਰ ਦੇ ਕਿੰਨਾ ਸੋਹਣਾ ਦਾ ਵਿਊ ਦੇਖ। ਚਲੋ, ਹੁਣ ਤੁਹਾਨੂੰ ਮੇਨ ਲੋਕੇਸ਼ਨ ਤੇ ਜਾ ਕੇ ਦਿਖਾਉਣੇ ਆ।
ਸੋ ਇੱਕ ਜਗ੍ਹਾ ਤੇ ਅਸੀਂ ਜ਼ਿਆਦਾ ਰਿਜ਼ਿਊਮੇ ਹੈਗਾ ਜਿਹੜਾ ਡ੍ਰੌਪ ਕਰਤਾ ਹੈ।
ਹੁਣ
ਚੱਲੇ ਅਸੀਂ ਨੈਕਸਟ ਏਜੰਸੀ ਚ, ਉੱਥੇ ਦੇਖਦੇ ਹਾਂ ਕੀ ਬਣਦਾ ਹੈ। ਬਸ ਵਜੇ ਹੈ। ਸੋ ਅਸੀਂ ਹੁਣ ਅਪਲਾਈ ਕੀਤਾ ਹੈ ਰਿਜ਼ਿਊਮ। ਉਹਨਾਂ ਕਿਹੜੀ ਏਜੰਸੀ ਦਾ ਆਇਆ ਸੀਗਾ? ਸਟਾਫਿੰਗ ਬੇ, ਡਾਇਰੈਕਟ ਸਟਾਫਿੰਗ ਵਾਲਿਆਂ ਦਾ। ਅਸੀਂ ਕੀਤਾ ਸੀ ਸਟਾਫਿੰਗ, ਡਾਇਰੈਕਟ ਸਟਾਫਿੰਗ ਵਾਲੀ ਏਜੰਸੀ ਦੇ ਵਿੱਚ ਅਪਲਾਈ ਤੇ ਉਹਨਾਂ ਦਾ ਆਇਆ ਹੁਣ
ਰਜਿਸਟ੍ਰੇਸ਼ਨ ਲਿੰਕ ਤੇ ਰਜਿਸਟ੍ਰੇਸ਼ਨ ਹੋ ਗਿਆ ਇਹਨਾਂ ਦੋਨਾਂ ਦਾ, ਮੇਰਾ ਰਹਿ ਗਿਆ ਕਿਉਂਕਿ ਮੇਰਾ ਸਿਨ ਨੰਬਰ ਘਰੇ ਪਿਆ।
ਸਿਨ ਨੰਬਰ ਇਹ ਲੈ ਕੇ ਨਹੀਂ ਆਏ, ਮਹਾਨ ਹਸਤੀਆਂ ਜਿਹੜੀਆਂ। ਸਿਨ ਨੰਬਰ ਲੈ ਕੇ ਆਇਆ ਕਰੋ।
ਚਲੋ ਕੋਈ ਨਹੀਂ, ਘਰੇ ਜਾ ਕੇ ਕਰ ਲਾਂਗੇ।
ਹੁਣ ਅਸੀਂ ਫਿਰ ਜਾ ਰਹੇ ਹਾਂ ਹੋਰ ਕਿਸੇ ਏਜੰਸੀ 'ਚ, ਦੇਖਦੇ ਹਾਂ।
ਤੇ ਸਾਡਾ ਫੋਨ ਵੀ ਡਾਊਨ ਹੋ ਗਿਆ।
ਸੋ ਪਾਵਰ ਬੈਂਕ ਦਾ ਯੂਜ਼ ਹੋ ਰਿਹਾ।
ਦੇਖਦੇ ਹਾਂ ਕੁਝ ਬਣਦਾ ਕਿ ਨਹੀਂ ਬਣਦਾ।
ਕਿ ਬਸ ਘੁੰਮ ਘੰਮ ਕੇ ਹੀ ਮੁੜ ਜਾਂਗੇ।
ਉਹੀ ਬਹੁਤ ਹੈ। ਸੋ ਸਾਡਾ ਪਲਾਨ ਸੀਗਾ ਨੈਕਸਟ ਏਜੰਸੀ 'ਚ ਜਾਣ ਦਾ, ਪਰ ਬਹੁਤ ਜ਼ਿਆਦਾ ਠੰਡ ਹੋਣ ਕਰਕੇ ਅਸੀਂ ਇਹ ਪਲਾਨ ਕੀਤਾ ਕੈਂਸਲ ਤੇ ਅਸੀਂ ਹੁਣ ਜਾ ਰਹੇ ਹਾਂ ਵਾਪਸ ਰੂਮ ਤੇ, ਕਿਉਂਕਿ ਬਹੁਤ ਜ਼ਿਆਦਾ ਠੰਡ ਹੋ ਰੱਖੀ ਹੈ, ਠੰਡੀ ਹਵਾ ਚੱਲ ਰਹੀ ਹੈ।
ਪਰ ਹੁਣ ਕੈਂਸਲ ਕਰਤਾ। ਉਹ ਬਹੁਤ ਠੰਡ ਹੈ।
ਇੰਨੀ ਠੰਡ 'ਚ ਨਹੀਂ ਜਾਇਆ ਜਾਣਾਗਾ, ਬਿਮਾਰ ਹੋਰ ਹੋ ਕੇ ਬਹਿ ਜਾਂਗੇ ਅਸੀਂ।
ਕੰਮ ਦਾ ਤਾਂ ਪਤਾ ਨਹੀਂ ਕਦੋਂ ਮਿਲਣਾ।
ਹਾਂ, ਪਰ ਬਿਮਾਰ ਹੋਵਾਂਗੇ ਅਸੀਂ।
ਸੋ ਐਸ ਕਰਕੇ ਅਸੀਂ ਸੋਚਿਆ ਕਿ ਇੱਕ ਵਾਰੀ ਅਸੀਂ ਵਾਪਸ ਰੂਮ ਤੇ ਹੀ ਜਾਂਦੇ ਹਾਂ। ਇੱਕ ਵਾਰੀ ਜਿੰਨੀਆਂ ਏਜੰਸੀਆਂ 'ਚ ਅਪਲਾਈ ਕਰਤਾ, ਉਹਨਾਂ ਦਾ ਕੋਈ ਸਾਨੂੰ ਆ ਜੇ।
ਮਤਲਬ ਸਾਰੇ ਪਾਸੇ ਹੁਣ ਥੋੜਾ ਕੰਮ ਦਾ ਔਖਾ ਚੱਲ ਰਿਹਾ ਹੈ, ਮਹੀਨਾ ਕੁ ਔਖਾ ਰਹੂਗਾ, ਫਿਰ ਦੇਖੋ ਮਿਲਦਾ ਕੰਮ ਕਿ ਨਹੀਂ।
ਹੂੰ ਹੂੰ
ਪਰ ਫਿਲਹਾਲ ਰਿਜ਼ਿਊਮੇ ਵਗੈਰਾ ਡ੍ਰੌਪ ਕਰ ਆਂਦੇ ਅਸੀਂ।
ਯਾਰ, ਇੱਧਰ ਇੱਧਰ 3 2 ਤੇ ਦਿਖਾ ਰਿਹਾ।
ਹੂੰ
ਬੱਸ ਦੇ ਕੋਈ ਹੈਗੀ ਹੈ ਤਾਂ
3:02 ਤੇ।
ਚੱਲ ਦੇਖੋ, ਟਾਈਮ 2 ਤੇ ਟਾਈਮ ਕੀ ਹੋ ਗਿਆ?
3:02 ਤੇ। ਸੋ ਹੈਗੇ ਆ ਕੈਂਡੀ ਰੋਡ ਤੇ, ਕੈਂਡੀ ਰੋਡ ਤੇ ਹੈਗੀਆਂ 3 ਤੋਂ 4 ਏਜੰਸੀਆਂ। ਇੱਥੇ ਆਪਾਂ ਆਪਣੇ ਰਿਜ਼ਿਊਮੇਜ਼ ਵਗੈਰਾ ਡ੍ਰੌਪ ਕਰ ਸਕਦੇ ਆ ਤੇ ਜੇ ਹਾਇਰਿੰਗ ਚੱਲਦੀ ਹੋਈ ਤਾਂ ਫਿਰ ਹੋਪ ਸੋ ਜੌਬ ਵੀ ਮਿਲ ਸਕਦੀ ਹੈ।
ਤਾਂ ਤੁਹਾਨੂੰ ਆਪੇ ਕੰਟੈਕਟ ਕਰ ਲੈਣਗੇ।
ਬਾਕੀ ਦੇਖੋ,
ਬਾਕੀ ਕਿਸਮਤ ਤੇ ਡਿਪੈਂਡ ਕਰਦਾ ਹੈ ਕਿ ਜਿਹਦੀ ਕਿਸਮਤ ਤੇਜ਼ ਹੁੰਦੀ ਉਹਨੂੰ ਤਾਂ ਮਿਲ ਜਾਂਦੇ ਆ।
ਲੱਕ ਹੋਣਾ ਵੀ ਬਹੁਤ ਜ਼ਰੂਰੀ ਹੈ ਇੱਥੇ।
ਯੈਸ।
ਜੇ ਲੱਕ ਚੰਗਾ ਤਾਂ ਫਿਰ ਜੌਬ ਵੀ ਮਿਲ ਹੀ ਜਾਂਦੀ ਹੈ। ਸਾਡਾ ਲੱਕ ਦੇਖੋ ਕਿੰਨਾ ਕੁ ਕੰਮ ਕਰਦਾ ਹੈ।
ਰਿਜ਼ਿਊਮ ਅਸੀਂ ਡ੍ਰੌਪ ਕਰਤੇ ਆ, ਹੁਣ ਦੇਖੋ ਕਿ ਕਦੋਂ ਤੱਕ ਸਾਨੂੰ ਰਿਜ਼ਲਟਸ ਮਿਲਦੇ ਆ। ਚਲੋ।
ਇੱਥੋਂ ਹੁਣ ਆਪਾਂ ਲੈਣੀ 561। ਇੱਥੋਂ ਅਸੀਂ ਬੱਸ ਲੈਣੀ ਹੈ 561 ਵੈਸਟਵੁੱਡ। ਅਸੀਂ ਜਾਣਾ ਹੁਣ ਨੋ ਫ੍ਰਿਲਸ। ਨੋ ਫ੍ਰਿਲਸ ਲਈ ਸਾਨੂੰ ਇੱਥੋਂ ਬੱਸ ਲੈਣੀ ਪੈਣੀ ਹੈ। ਹੁਣ ਅਸੀਂ ਫਿਰ ਵੇਟ ਕਰ ਰਹੇ ਹਾਂ ਇੱਥੇ ਬੱਸ ਦਾ।
ਉਸ ਲੈਣਾ ਤੁਸੀਂ ਪਤਾ ਨਹੀਂ ਕੀ ਚੱਕੋਗੇ।
ਰੀਅਲ ਫਰੂਟ ਜੂਸ ਲੈਣਾ ਸਾਡੀ ਚਰਨਪ੍ਰੀਤ ਕੌਰ ਜੀ ਨੇ। ਸੋ ਹੁਣ ਸਾਨੂੰ ਜਾਣਾ ਪੈਣਾ ਨੋ ਫ੍ਰਿਲਸ, ਉੱਥੇ ਜਾਵਾਂਗੇ। ਇੱਥੋਂ ਹੈਗਾ ਉਹ ਕਿੰਨੇ ਮਿੰਟ ਤੇ ਹੈ?
14 ਮੇਬੀ।
14 ਮਿੰਟਸ ਤੇ ਹੈਗੀ ਹੈ। ਬੱਸ ਦੀ ਵੇਟ ਕਰ ਰਹੇ ਹਾਂ ਹੁਣ ਅਸੀਂ ਇੱਥੇ।
ਰੋਟੀ ਖਾਈਏ, ਭੁੱਖ ਹੋਰ ਲੱਗੀ ਪਈ ਹੈ।
ਕੀ ਨਹੀਂ
ਹਜੇ ਅਸੀਂ ਰੋਟੀ ਨਾਲ ਵੀ ਸਟਰਗਲ ਹੋਣਾ ਹੈ ਜਾ ਕੇ, ਹਜੇ ਅਸੀਂ ਖਾਣਾ ਵਗੈਰਾ ਬਣਾਉਣਾ ਹੈ।
ਨਹੀਂ, ਇੱਧਰਲੇ ਗੁਰਦੁਆਰੇ ਤੋਂ ਨਿਕਲਨੇ ਆ।
ਬਹੁਤ ਬਹੁਤ ਔਖਾ ਹੈ, ਪਰ ਕੋਈ ਨਹੀਂ, ਜੱਟਾ ਕਰਾਂਗੇ ਜ਼ਰੂਰ।
ਕਰਾਂਗੇ ਜੱਟਾ, ਕੋਈ ਨਹੀਂ,
ਧੁੰਦ ਬਹੁਤ ਹੋਈ ਪਈ ਆ ਨਾ।
ਹਾਂ, ਕਰਨਾ ਹੀ ਪੈਣਾ।
ਕੋਈ ਚਾਰਾ ਵੀ ਹੈ ਨਹੀਂ,
ਯੈਸ।
ਆ ਮੂੰਹ ਤੇ ਕਿਹੜਾ ਫਿਲਟਰ ਲਾਇਆ ਹੋਇਆ?
ਆਪ ਹੀ ਬਣਾਉਣਾ ਪੈਣਾ।
ਇੱਥੇ ਮੰਮੀ ਨਹੀਂ ਬੈਠੀ ਜਿਹੜੀ ਬਣਾ ਕੇ ਦੇ ਦੂਗੀ ਆਪਾਂ ਨੂੰ ਜਾਂਦੇ ਹਨ।
ਆ ਵੀ ਇੱਥੇ
ਮੈਂ ਕਿਹਾ ਮੂੰਹ ਤੇ ਕਿਹੜਾ ਫਿਲਟਰ ਲਾਇਆ ਹੋਇਆ?
ਆਪ ਹੀ ਬਣਾ ਕੇ ਖਾਣੀਆਂ ਪੈਂਦੀਆਂ ਇੱਥੇ। ਜਿੱਥੇ ਮਰਜ਼ੀ ਘੁੰਮੇ। ਹੋ, ਬਹੁਤ ਠੰਡ ਹੈ।
ਗਲਵਸ ਪਾ ਲਓ, ਹੋਰ ਕੁਛ ਰਹਿ ਜੇ ਤਾਂ ਰਹਿ ਜੇ, ਪਰ ਗਲਵਸ ਨਹੀਂ ਛੱਡਣੇ ਚਾਹੀਦੇ ਹੈਗੇ ਹੱਥਾਂ 'ਚ।
ਫੋਨ ਫੜੋ ਮਾੜਾ ਜਿਹਾ, ਫਿਰ ਮੈਂ ਵੀ ਗਲਵਸ ਪਾ ਲਾਂ।
ਬਹੁਤ ਠੰਡ। ਸੋ ਦੇਖਦੇ ਹਾਂ, ਐਕਸਪਲੋਰ ਕਰਦੇ ਹਾਂ ਨੋ ਫ੍ਰਿਲਸ ਨੂੰ, ਕੀ ਕੀ ਚੀਜ਼ਾਂ ਇੱਥੇ ਸਸਤੀਆਂ, ਕੀ ਕੀ ਮਹਿੰਗੀਆਂ। ਭੱਜੋ ਭੱਜੋ।
ਸੋ ਦੇਖੋ, ਅਸੀਂ ਇਹੀ ਗੁਆਵੇ ਦਾ ਜੂਸ ਲੈ ਕੇ ਗਏ ਸੀ 1 ਡਾਲਰ ਦਾ।
ਤੇ ਅੱਜ ਜਿਹੜਾ ਹੋਇਆ ਪਿਆ 155। 23, 29, 29, 30 ਤੱਕ ਹੈ।
ਲੈਣ ਤਾਂ ਅਸੀਂ ਇਕੱਲਾ ਜੂਸ ਆਏ ਸੀ, ਪਰ ਅਸੀਂ ਇੰਨੇ ਸਾਰੀਆਂ ਚੀਜ਼ਾਂ ਹੋਰ ਚੱਕ ਲਈਆਂ ਨਾਲ।
ਹੈਗਾ ਉੱਤੇ ਤੇ ਲਿਖਿਆ ਹੋਇਆ 2025।
ਹਾਂ, ਫਿਰ ਉਹ ਕਿਹੜੀ ਕਿਤਨੀ ਤਰੀਕ ਕਿੱਥੇ ਤੱਕ?
ਸੋ ਗਾਇਜ਼, ਅੱਜ ਦਾ ਸਾਡਾ ਜਿਹੜਾ ਵਲੌਗ ਹੈ ਉਹ ਇੱਥੇ ਐਂਡ ਹੁੰਦਾ ਹੈ। ਹੋਪ ਸੋ ਤੁਹਾਨੂੰ ਸਾਰੇ ਜਣਿਆਂ ਨੂੰ ਬਹੁਤ ਪਸੰਦ ਆਇਆ ਹੋਊਗਾ। ਜੇ ਤੁਹਾਨੂੰ ਸਾਡਾ ਵਲੌਗ ਪਸੰਦ ਆਇਆ ਹੋਵੇ ਤਾਂ ਸਾਡੇ ਵਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਪਲੀਜ਼ ਸਬਸਕ੍ਰਾਈਬ ਕਰ ਦਿਆ ਕਰੋ ਚੈਨਲ ਨੂੰ।
ਕਿਉਂਕਿ ਵਿਊਜ਼ ਤਾਂ ਬਹੁਤ ਆ ਰਹੇ ਆ, ਪਰ ਸਬਸਕ੍ਰਾਈਬਰ ਨਹੀਂ ਵਧ ਰਹੇ।
ਤੇ ਮੈਂ ਤੁਹਾਨੂੰ ਦੱਸ ਵੀ ਦਿੰਨੀ ਆ ਵੀ ਕਿਵੇਂ ਸਬਸਕ੍ਰਾਈਬ ਕਰਦੇ ਹੁੰਦੇ। ਕਈ ਜਣਿਆਂ ਨੂੰ ਮਤਲਬ ਨਹੀਂ ਪਤਾ ਹੁੰਦਾ, ਸਾਨੂੰ ਇਹ ਆਇਆ ਵੀ ਸਾਨੂੰ ਪਤਾ ਨਹੀਂਗਾ ਕਿਵੇਂ ਕਰਦੇ ਹੁੰਦੇ ਆ, ਤਾਂ ਮੈਂ ਉਹ ਵੀ ਦੱਸ ਦਿੰਦਾ ਕਿਵੇਂ। ਜਿਵੇਂ ਕਿ ਆਹ ਸਾਡਾ ਚੈਨਲ ਹੈ the abroad diaries, ਇਹਨੂੰ ਤੁਸੀਂ ਇੱਥੋਂ ਕਲਿੱਕ ਕਰਨਾ ਹੈ। Then ਇੱਥੇ ਆ ਦੇਖੋ ਸਬਸਕ੍ਰਾਈਬ ਬਟਨ ਹੈ ਨਾ, ਇਹਨੂੰ ਇੱਥੋਂ ਸਬਸਕ੍ਰਾਈਬ ਕਰ ਦਿਓ। ਦੇਖੋ ਆ ਹੁਣ ਸਾਡੇ ਕੋਲ ਸਬਸਕ੍ਰਾਈਬ ਹੋਇਆ ਵਾ, ਤੁਸੀਂ ਵੀ ਇਹਨੂੰ ਸਬਸਕ੍ਰਾਈਬ ਇੱਥੋਂ ਕਰਨਾ, ਇੱਥੋਂ ਟੈਪ ਕਰਕੇ ਇਹਨੂੰ ਸਬਸਕ੍ਰਾਈਬ ਕਰ ਦਿਓ। ਤੇ ਇਹ ਸਾਡੇ ਵਲੌਗਸ ਹੈ, ਜਰੂਰ ਦੇਖਿਓ ਇਹਨਾਂ ਨੂੰ। ਤੇ ਮੈਂ ਤੁਹਾਨੂੰ ਦੱਸਤਾ ਹੈ ਚੈਨਲ ਨੂੰ ਕਿਵੇਂ ਸਬਸਕ੍ਰਾਈਬ ਕਰਨਾ ਹੈ, ਤਾਂ ਤੁਸੀਂ ਪਲੀਜ਼ ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ ਇਹਨੂੰ ਸਬਸਕ੍ਰਾਈਬ ਕਰੋ। ਤੇ ਇਸੇ ਤਰੀਕੇ ਨਾਲ ਅਸੀਂ ਹੋਰ ਵਲੌਗ ਅੱਗੇ ਲੈ ਕੇ ਆਉਂਦੇ ਰਵਾਂਗੇ। ਤੇ ਮਤਲਬ ਹੁਣ ਸਾਡੇ ਕਾਲਜ ਸਟਾਰਟ ਹੋਣ ਵਾਲੇ ਆ, ਤਾਂ ਡੇਲੀ ਵਲੌਗਿੰਗ ਨਹੀਂ ਹੋਇਆ ਕਰਨਗੀ। ਮਤਲਬ ਅਸੀਂ ਜਦੋਂ ਜਾਇਆ ਕਰਾਂਗੇ ਕਿਤੇ ਨਾ ਕਿਤੇ ਤਾਂ ਅਸੀਂ ਜ਼ਰੂਰ ਵਲੌਗਿੰਗ ਕਰਿਆ ਕਰਾਂਗੇ, ਬਟ ਅਸੀਂ ਸ਼ਾਰਟਸ ਵੀਡੀਓਜ਼ ਅਪਲੋਡ ਕਰਦੇ ਰਵਾਂਗੇ। ਵਲੌਗਸ ਕੋਈ 3-4 ਦਿਨਾਂ ਤੋਂ ਅਪਲੋਡ ਕਰਿਆ ਕਰਾਂਗੇ।
ਉਹ ਤੁਹਾਨੂੰ
ਹੋਪ ਸੋ ਤੁਹਾਨੂੰ ਸਾਰੇ ਜਣਿਆਂ ਨੂੰ ਸਾਡਾ ਕੰਟੈਂਟ ਵਧੀਆ ਲੱਗਿਆ ਹੋਊਗਾ। ਔਰ ਬਸ ਤੁਸੀਂ ਇਹੀ ਹੈ ਤੁਹਾਨੂੰ ਕਹਿਣਾ ਸੀ ਵੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਬਾਕੀ ਮਿਲਦੇ ਆ ਨੈਕਸਟ ਵਲੌਗ 'ਚ ਜਾਂ ਨੈਕਸਟ ਵੀਡੀਓ 'ਚ।
Okay, Bye.
bye.